ਸੁਰਜੀਤ ਸਿੰਘ ਜੀ, ਬੇਟੇ ਦਾ ਕੀ ਨਾਮ ਸੀਗਾ?
ਅਜੇ ਕੁਮਾਰ।
ਕਦੋਂ ਗਿਆ ਸੀ ਬਾਹਰ?
15 ਅਗਸਤ ਨੂੰ।
ਤੇ ਕਿੰਨੇ ਮਹੀਨੇ ਹੋ ਗਏ ਸੀ ਉੱਥੇ ਬਾਹਰ ਉਹਨੂੰ?
4 ਮਹੀਨੇ ਹੋ ਗਏ।
ਕਿਹੜੇ ਦੇਸ਼ 'ਚ ਭੇਜਿਆ ਸੀ?
ਅਰਮੀਨੀਆ।
ਕੀ ਕਾਰਨ ਹੋਇਆ ਉੱਥੇ ਉਹਦੀ ਮੌਤ ਦਾ?
ਉੱਥੇ ਬਿਮਾਰ ਹੋਇਆ ਜਾ ਕੇ, ਫੇਰ ਖਤਮ ਹੋ ਗਿਆ।
ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਕਰ।
ਘਰ 'ਚ ਕਮਾਉਣ ਵਾਲਾ ਹੋਰ ਕੌਣ ਹੈ?
ਹੋਰ ਕੋਈ ਨਹੀਂ, ਮੈਂ ਇਕੱਲਾ ਹੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
Punjab ਸਰਕਾਰ ਤੋਂ ਵੀ ਬੱਚਾ ਆ ਜਾਏ ਘਰ, ਅਸੀਂ ਵੀ ਉਹਦਾ ਮੂੰਹ ਦੇਖ ਲਈਏ।
ਤੁਹਾਡਾ?
ਮੇਰਾ ਨਾਮ ਹੈਗਾ ਜੀ ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਕੀ ਲੱਗਦੇ ਹੋ ਤੁਸੀਂ ਉਹਦੇ?
ਮੇਰਾ ਬ੍ਰਦਰ ਆ ਜੀ ਅਜੇ ਕੁਮਾਰ, ਉਹਨਾਂ ਦੀ ਡੈਥ ਹੋ ਗਈ। ਬਾਹਰ ਗਏ ਸੀ ਅਰਮੀਨੀਆ, ਉਹੀ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਅਤੇ ਉਹਨਾਂ ਦੀ ਉੱਥੇ ਬਿਮਾਰ ਹੋਏ, ਉਹਨਾਂ ਦੀ ਡੈਥ ਹੋ ਗਈ। ਅਸੀਂ ਹੁਣ ਸਰਕਾਰ ਕੋਲੋਂ ਇਹ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਇੰਡੀਆ ਕੋਲ ਸਾਡੇ ਕੋਲ ਪਹੁੰਚਾਈ ਜਾਵੇ। ਸਾਡੇ 'ਚ ਇੰਨੀ ਗੁੰਜਾਇਸ਼ ਨਹੀਂ, ਅਸੀਂ ਗਰੀਬ ਮਾਤੜ ਬੰਦੇ ਹਾਂ ਕਿ ਜਿਹੜਾ ਅਸੀਂ ਉਹਨੂੰ ਪੈਸਾ ਲਾ ਕੇ ਮੰਗਵਾਈਏ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ ਡੈੱਡ ਬੋਡੀ ਆ ਜਲਦੀ ਜਲਦੀ ਇੰਡੀਆ ਆਏ।
ਤੇ ਉਹਦੀ ਮਦਰ ਨੂੰ ਅਜੇ ਤੱਕ ਦੱਸਿਆ ਤੁਸੀਂ?
ਉਹਨਾਂ ਦੀ ਮਦਰ ਨੂੰ ਨਹੀਂ ਜੀ ਪਤਾ, ਉਹਨਾਂ ਦੇ ਫਾਦਰ ਸਾਹਿਬ ਨੂੰ ਮਾੜਾ ਜਿਹਾ ਪਤਾ ਸੀ, ਘਰ ਨਹੀਂ ਅਜੇ ਕੋਈ ਇਹਦੀ ਗੱਲ ਕੀਤੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੁਣ?
ਘਰ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ, ਬਹੁਤ ਗਰੀਬੀ ਆ। ਆਪਣੇ ਜਿਹੜਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਉਹ ਚਲਾਉਂਦੇ ਆ। ਪੈਸੇ ਚੱਕ ਕੇ ਉਹਨਾਂ ਨੇ ਮੁੰਡਾ ਭੇਜਿਆ ਸੀਗਾ, ਅਸੀਂ ਸੋਚਿਆ ਸੀ ਚਲੋ ਜਾਊਗਾ ਕਮਾਊਗਾ, ਉਹ ਜਾਂ ਕੁਦਰਤੀ।
ਕਿੰਨੇ ਕਿੰਨੇ ਮਹੀਨੇ ਹੋ ਗਏ ਸੀ?
ਉਹਨੂੰ ਗਏ ਨੂੰ 4 ਮਹੀਨੇ ਹੋ ਗਏ ਜੀ।
ਕੁਲਦੀਪ ਸਿੰਘ ਜੀ, ਤੁਹਾਡੇ ਜਿਹੜੇ ਪਿੰਡ ਦੇ ਇੱਕ ਨੌਜਵਾਨ ਅਜੇ ਕੁਮਾਰ ਦੀ ਮੌਤ ਹੋਈ ਹੈ ਅਰਮੀਨੀਆ 'ਚ।
ਜੀ ਸਰ। ਜੀ ਸਰ।
ਕੀ ਮਾਮਲਾ ਹੈ?
ਮਾਮਲਾ ਇਹ ਜੀ, ਦਿਹਾੜੀਦਾਰ ਬੰਦਾ ਸਰਜੀਤ ਕੁਮਾਰ, ਉਹਦਾ ਡੈਡੀ ਦਾ ਨਾਂ ਜੀ, ਉਹ ਮੁੰਡੇ ਦਾ ਨਾਂ ਅਜੇ ਕੁਮਾਰ ਹੈ ਜੀ। ਪਹਿਲਾਂ ਲੜਕਾ ਇੱਕ ਸੀਗਾ, ਉਹ ਭਰਤੀ ਹੋ ਗਿਆ ਸੀ, ਕਰੋਨਾ ਕਾਰਨ ਉਹ ਵੀ ਭਰਤੀ ਨਹੀਂ ਹੋ ਸਕਿਆ ਸਰਕਾਰਾਂ ਦੀ ਵਜ੍ਹਾ ਨਾਲ। ਤੇ ਇਹ ਬੇਟਾ ਆਪਣਾ ਕਰਜ਼ਾ ਚੱਕ ਕੇ ਵਿਚਾਰਿਆਂ ਆਪਣੇ ਭੇਜਿਆ ਅਰਮੀਨੀਆ, ਉੱਥੇ ਜਾ ਕੇ 15-20 ਦਿਨ ਕੰਮ ਕੀਤਾ, ਉਹਦੇ ਬਾਅਦ ਉਹ ਬਿਮਾਰ ਹੋ ਗਿਆ, ਐਡਮਿਟ ਰਿਹਾ, ਗੱਲਬਾਤ ਕਰਦੇ ਰਹੇ। ਕੱਲ੍ਹ 2 ਦਿਨ ਪਹਿਲੇ ਉਹਨਾਂ ਦੀ ਡੈਥ ਹੋ ਗਈ ਬੱਚੇ ਦੀ। ਆਪਾਂ Punjab ਸਰਕਾਰ ਔਰ ਕੇਂਦਰ ਸਰਕਾਰ ਤੋਂ ਮਦਦ ਵਕੀਲ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ ਤਾਂ ਕਿ ਉਹਨਾਂ ਦਾ ਪਰਿਵਾਰ ਉਸ ਦਾ ਮੂੰਹ ਦੇਖ ਸਕੇ। ਕੋਈ ਇੰਨੇ ਕਰਜ਼ਾ ਚੱਕ ਕੇ ਦਿਹਾੜੀਦਾਰ ਬੰਦੇ ਆ, ਬਹੁਤ ਮੁਸ਼ਕਿਲ ਆ। ਤੇ ਇਸ ਕਰਕੇ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਿੰਨੀ ਵੀ ਸਾਡੀ ਮਦਦ ਕਰੇ Punjab ਸਰਕਾਰ ਔਰ ਕੇਂਦਰ ਸਰਕਾਰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਕਿ ਸਾਡੇ ਬੱਚੇ ਦੀ ਜੋ ਡੈੱਡ ਬੋਡੀ ਆ ਪਿੰਡ ਪਹੁੰਚਾਈ ਜਾਵੇ, ਉਹਨਾਂ ਦਾ ਪਰਿਵਾਰ ਜੋ ਬੱਚੇ ਦਾ ਆਖਰੀ ਮੂੰਹ ਦੇਖ ਸਕੇ ਜੀ।